ਪੰਜ ਸਾਲ ਪ੍ਰਧਾਨਗੀ ਕਰਨ ਤੋਂ ਬਾਅਦ ਫਿਰ ਸਾਰਿਆਂ ਦਾ ਫੈਸਲਾ ਹੋਇਆ ਕਿ ਉਹਨਾਂ ਨੂੰ ਹੀ ਜਿਹੜਾ ਹੈ ਪ੍ਰਧਾਨ ਬਣਾਇਆ ਜਾਵੇ ਤੇ ਵੋਟ ਪਾ ਕੇ ਸਾਰਿਆਂ ਨੇ ਉਹਨਾਂ ਨੂੰ ਹੀ ਪ੍ਰਧਾਨ ਬਣਾਇਆ ਹੈ। ਸੋ
ਅੱਜ ਫੇਰ ਸਾਡੀ ਯੂਨੀਅਨ ਦੀ ਜਿਹੜੀ ਦੁਬਾਰੇ ਮੀਟਿੰਗ ਹੋਈ ਆ।
ਜੀ।
ਪੰਜ ਸਾਲ ਪਹਿਲਾਂ ਸਾਡੀ ਯੂਨੀਅਨ ਜਿਹੜੀ ਚੱਲ ਚੁੱਕੀ ਹੈ ਤੇ ਅੱਜ ਫੇਰ ਮੀਟਿੰਗ ਦੇ ਵਿੱਚ ਮੁੜ ਮਤਾ ਪਾ ਕੇ ਸਾਰਿਆਂ ਦੀ VOTING ਦੇ ਨਾਲ ਉਹਦੇ ਵਿੱਚ ਜਿਹੜਾ ਮੈਨੂੰ ਪ੍ਰਧਾਨ ਚੁਣਿਆ ਗਿਆ।
ਸੋ ਮਲਕੀਤ ਜੀ, ਕਿੱਦਾਂ ਦੇਖਦੇ ਹੋ ਕਿ ਤੁਸੀਂ ਪੰਜ ਸਾਲ ਵੀ ਸੇਵਾ ਬੜੀ ਵਧੀਆ ਜਿਹੜੀ ਨਿਭਾਈ ਹੈ ਤੁਹਾਡੇ ਜਿਹੜੇ ਨਾਲ ਮੈਂਬਰ ਨੇ ਉਹਨਾਂ ਦੇ ਸਹਿਯੋਗ ਨਾਲ, ਤੇ ਅੱਗੋਂ ਵੀ ਐਸ ਕਰਕੇ ਤੁਹਾਨੂੰ ਉਹਨਾਂ ਨੇ ਫੇਰ ਜਿਹੜਾ ਹੈ ਪ੍ਰਧਾਨਗੀ ਦਾ ਸਿਹਰਾ ਤੁਹਾਡੇ ਸਿਰ ਲਾਇਆ?
ਦੇਖੋ, ਜਦੋਂ ਆਪਾਂ ਇੱਕ ਟੀਮ ਬਣਾ ਕੇ ਇੱਕ ਵਧੀਆ ਚੈਨਲ ਦੇ ਨਾਲ ਕੰਮ ਕਰਦੇ ਹਾਂ ਤੇ ਉਹ ਚੀਜ਼ ਦਾ ਰਿਜ਼ਲਟ ਜਿਹੜਾ ਉਹ ਵਧੀਆ ਆਉਂਦਾ।
ਜੀ ਜੀ
ਮੇਰੇ ਨਾਲ ਜਿੰਨੇ ਵੀ ਮੇਰੇ ਅਹੁਦੇਦਾਰ ਸੀਗੇ, ਮੇਰੇ ਮੈਂਬਰ ਸਾਹਿਬਾਨ ਸੀਗੇ, ਅਸੀਂ ਜਿਹੜੇ ਵੀ ਕੰਮ ਕੀਤੇ ਆਪਣੀ ਸੁਸਾਇਟੀ ਦੇ ਨਾਲ ਨਾਲ ਅਸੀਂ ਜਿਹੜੇ ਕੋਈ ਮਾਤੜ ਪਰਿਵਾਰ ਉਹਨਾਂ ਨੂੰ ਨਾਲ ਲੈ ਕੇ ਚੱਲੇ ਹਾਂ, ਯੂਨੀਅਨ ਨੇ ਸੇਵਾ ਵੀ ਕੀਤੀ ਹੈ।
ਜੀ ਜੀ
ਜੇ ਆਪਾਂ ਆਪਣੀ ਯੂਨੀਅਨ ਲਈ ਵੀ ਕੰਮ ਕੀਤੇ ਤੇ ਅਸੀਂ ਨਾਲ ਨਾਲ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੋਈ ਗਰੀਬ ਪਰਿਵਾਰ ਸੀ ਜਿਹਦੀ ਡੈਥ ਹੋ ਗਈ, ਉਹਦੀ ਵੀ ਆਪਾਂ ਜਾ ਕੇ ਮਾਲੀ ਤੌਰ ਤੇ ਵੀ ਜਿਹੜੀ ਸੇਵਾ ਕੀਤੀ ਆ।
ਕੋਈ ਮੁਸ਼ਕਲਾਂ ਆਉਂਦੀਆਂ ਨੇ, ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਕਿ ਕੋਈ ਏਜੰਟਾਂ ਨੂੰ ਤੇ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ, ਉਹਦੇ ਵਿੱਚ ਕੀ ਵਿਚਾਰ ਕੀਤਾ ਗਿਆ ਨਵੀਂ ਰਣਨੀਤੀ 'ਚ?
ਵੇਖੋ, ਜਿਹੜੇ ਰਜਿਸਟਰਡ ਏਜੰਟ ਨੇ ਉਹਨਾਂ ਦੇ ਪ੍ਰੋਪਰ ਤਰੀਕੇ ਦੇ ਨਾਲ ਗਵਰਨਮੈਂਟ ਕੋਲ, ਪੰਜਾਬ ਗਵਰਨਮੈਂਟ ਦੇ ਕੋਲ ਜਿਹੜੇ ਡਾਕੂਮੈਂਟ ਨੇ, ਪ੍ਰਸ਼ਾਸਨ ਦੇ ਕੋਲ ਡਾਕੂਮੈਂਟ ਨੇ। ਤੇ ਜਿਹੜੇ ਫਰਾਡ ਬੰਦੇ ਕਰਦੇ ਨੇ ਉਹ ਕੀ ਕਰਦੇ ਕਿ ਉਹਨਾਂ ਕੋਲ ਨਾ ਤੇ ਕੋਈ ਲਾਇਸੈਂਸ ਆ, ਨਾ ਉਹਨਾਂ ਕੋਈ ਡਾਕੂਮੈਂਟ ਲਈ, ਨਾ ਕੁਛ ਆ। ਉਹ ਆਣ ਕੇ ਆਣ ਕੇ ਬਹਿੰਦੇ ਆ ਦੂਜੇ ਸ਼ਹਿਰ ਤੋਂ, ਐਡ ਪਾ ਕੇ ਲੋਕਾਂ ਨੂੰ ਵੱਧ ਸੈਲਰੀ ਦਾ ਝਾਂਸਾ ਦੇ ਕੇ, ਬਾਹਰ ਜ਼ਿਆਦਾ ਕਮਾਈ ਦਾ ਝਾਂਸਾ ਦੇ ਕੇ ਤੇ ਉਹ ਫਰਾਡ ਕਰਕੇ ਚਲੇ ਜਾਂਦੇ ਆ। ਸੋ ਇਹ ਪ੍ਰਸ਼ਾਸਨ ਤੋਂ ਵੀ ਇਹ ਚੀਜ਼ ਦੀ ਮੰਗ ਕਰਦੇ ਆ ਕਿ ਜਦੋਂ ਕੋਈ ਬਾਹਰੋਂ ਆ ਕੇ ਬਿਨਾਂ ਲਾਇਸੈਂਸ ਤੋਂ ਕੋਈ ਦਫ਼ਤਰ ਖੋਲ੍ਹਦਾ, ਉਹਦੀ ਜਿਹੜੀ ਜਾਣਕਾਰੀ ਅਸੀਂ ਵੀ ਪ੍ਰਸ਼ਾਸਨ ਨੂੰ ਮੁਹੱਈਆ ਕਰਾਵਾਂਗੇ ਤੇ ਉਹਨਾਂ ਤੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਔਰ ਸਪੈਸ਼ਲ ਸਹੀ ਤਰੀਕੇ ਨਾਲ ਚੋਣ ਕੀਤੀ ਗਈ ਆ। ਚੋਣ ਦੇ ਵਿੱਚ ਸਾਨੂੰ ਦੁਬਾਰਾ ਮਾਣ ਬਖਸ਼ਿਆ, ਵਾਈਸ ਪ੍ਰੈਜ਼ੀਡੈਂਟ, ਵਾਈਸ ਪ੍ਰਧਾਨ ਮੈਨੂੰ ਯੂਨੀਅਨ ਦਾ ਫਿਰ ਬਣਾ ਦਿੱਤਾ ਗਿਆ। ਪਹਿਲਾਂ ਸਾਡੀ ਯੂਨੀਅਨ ਬਟਾਲਾ ਸੀ, ਹੁਣ ਗੁਰਦਾਸਪੁਰ ਦੇ ਵੀਰ ਟਰੈਵਲ ਏਜੰਟ ਵਿੱਚ ਮਰਜ ਹੋ ਕੇ ਇਹ ਯੂਨੀਅਨ ਡਿਸਟ੍ਰਿਕਟ ਲੈਵਲ ਤੇ ਗੁਰਦਾਸਪੁਰ ਦੀ ਯੂਨੀਅਨ ਬਣ ਗਈ ਹੈ। ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਕੁਝ ਸਮਾਜਿਕ ਕੰਮ ਵੀ ਆਪਾਂ ਕੀਤੇ ਹੋਏ ਨੇ। ਜੇ ਕਿਸੇ ਦੀ ਬਾਹਰ ਡੈਥ ਹੋ ਗਈ, ਕੁਝ ਇਹੋ ਜਿਹੇ ਕੇਸ ਸੀ, ਤਾਂ ਉਹਨਾਂ ਦੀ ਮਾਲੀ ਮਦਦ ਵੀ ਇਸ ਯੂਨੀਅਨ ਨੇ ਕੀਤੀ ਹੋਈ ਆ।
ਕੀਤਾ ਗਿਆ ਵਾ।
ਸੋ ਅ, ਗੁਰਪ੍ਰਤਾਪ ਜੀ, ਲੱਗਦਾ ਨਹੀਂ ਕਿ ਟੀਮ ਹੁਣ ਵੱਡੀ ਹੋ ਗਈ ਹੈ? ਪਹਿਲਾਂ ਬਟਾਲਾ ਸੀਗਾ, ਹੁਣ ਗੁਰਦਾਸਪੁਰ ਜ਼ਿਲ੍ਹਾ ਹੋ ਗਿਆ।
ਵੇਖੋ ਜੀ, ਇਹਦੇ ਵਿੱਚ ਖੁਸ਼ੀ ਵਾਲੀ ਗੱਲ ਹੈ।
ਜੀ।
ਇਹ ਤੋਂ ਵੱਡੀ ਕੀ ਖੁਸ਼ੀ ਹੋ ਸਕਦੀ ਹੈ ਕਿ ਸਾਡੀ ਯੂਨੀਅਨ ਨੇ ਇੱਕ ਵੱਡਾ ਵਿਹੜਾ ਕੀਤਾ ਹੋਇਆ, ਸਾਡੇ ਨਾਲ ਹੋਰ ਵੀਰ ਜੁੜੇ ਹੋਏ ਨੇ ਤੇ ਸਾਰੇ ਹੀ ਬੰਦੇ ਬਹੁਤ ਵਧੀਆ ਕੰਮ ਕਰ ਰਹੇ ਨੇ, ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਉਹ ਵਧੀਆ ਹੀ ਰਹਿਣ।
ਤੇ ਇਹ ਇੱਕ ਇਹਨਾਂ ਨੇ ਬਦਨਾਮ ਕਰਨ ਦਾ ਟੀਚਾ ਸੇ ਫੜਿਆ ਹਰ ਇੱਕ ਬੰਦੇ ਦੇ। ਵੇਖੋ, ਬੰਦੇ ਇਹ ਪ੍ਰੋਬਲਮਾਂ, ਲੋਕੀ ਬਾਹਰ ਜਾਂਦੇ ਆ, ਘਰ ਦੀ ਪ੍ਰੋਬਲਮ ਪੈ ਜਾਂਦੀ ਹੈ ਜਾਂ ਕੋਈ ਬੰਦਾ ਵਾਪਸ ਆ ਜਾਂਦਾ, ਉਹ ਇੱਕ ਤਾਂ ਸਾਨੂੰ ਟਾਰਗੇਟ ਕੀਤਾ ਜਾਂਦਾ ਉਸ ਚੀਜ਼ ਨੂੰ। ਇਹ ਇਹਦਾ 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 ਸਾਹਮਣਾ ਕਰਨਾ ਪੈਂਦਾ ਵਾ, ਕਿਉਂਕਿ ਦੇਖੋ, ਇੱਕ ਨਾ ਛਵੀ ਬਣੀ ਹੁੰਦੀ ਹੈ ਕਿ ਇੱਕ ਬੰਦਾ ਆਥੋਰਾਈਜ਼ ਕੀਤਾ ਹੋਇਆ ਵਾ ਪੰਜਾਬ ਗੌਰਮੈਂਟ ਨੇ, ਸੈਂਟਰ ਗੌਰਮੈਂਟ ਨੇ, ਹਨਾ।
ਜੀ।
ਤੇ ਮੈਂ ਸਾਰੇ ਲੋਕਾਂ ਨੂੰ, ਜਿੰਨੇ ਵੀ ਮੇਰੇ ਵੀਰ ਬਾਹਰ ਜਾਣ ਦੇ ਚਾਹਵਾਨ, ਉਹਨਾਂ ਨੂੰ ਇੱਕ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਤੁਸੀਂ ਕਿਤੇ ਵੀ ਅਪਲਾਈ ਕਰੋ।
ਓਕੇ, ਅਮੇਜ਼ਿੰਗ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਵੀ ਜ਼ਿਲ੍ਹਾ ਗੁਰਦਾਸਪੁਰ ਦੀ ਜਿਹੜੀ ਇਹ ਯੂਨੀਅਨ ਬਣੀ ਹੋਈ ਹੈ ਤੇ ਅੱਜ ਫੇਰ ਜਿਹੜਾ ਹੈ ਉਹਨਾਂ ਦਾ ਨਵੇਂ ਸਿਰੇ ਤੋਂ ਜਿਹੜੀ ਯੂਨੀਅਨ ਬਣਾਈ ਗਈ ਹੈ ਤੇ ਥੋੜੀ ਜਿਹੀ ਚੇਂਜਿੰਗ ਲਿਆਂਦੀ ਗਈ ਹੈ ਤੇ ਪ੍ਰਧਾਨ ਜਿਹੜੇ ਨੇ ਉਹੀ ਬਣੇ ਨੇ। ਤਾਂ ਆਪਾਂ ਗੱਲਬਾਤ ਵੀ ਕਰਦੇ ਹਾਂ। ਪੰਜ ਸਾਲ ਪ੍ਰਧਾਨਗੀ ਕਰਨ ਤੋਂ ਬਾਅਦ ਫੇਰ ਸਾਰਿਆਂ ਦਾ ਫੈਸਲਾ ਹੋਇਆ ਕਿ ਉਹਨਾਂ ਨੂੰ ਹੀ ਜਿਹੜਾ ਹੈ ਪ੍ਰਧਾਨ ਬਣਾਇਆ ਜਾਵੇ ਤੇ ਵੋਟ ਪਾ ਕੇ ਸਾਰਿਆਂ ਨੇ ਉਹਨਾਂ ਨੂੰ ਹੀ ਪ੍ਰਧਾਨ ਬਣਾਇਆ ਹੈ। ਗੱਲਬਾਤ ਕਰਦੇ, ਕੀ ਕਹਿਣਾ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ ਸੇਖਵਾਂ।
ਕੀ ਨਾਮ ਜੀ?
ਅੱਜ ਫੇਰ ਸਾਡੀ ਯੂਨੀਅਨ ਦੀ ਜਿਹੜੀ ਦੁਬਾਰੇ ਮੀਟਿੰਗ ਹੋਈ ਆ।
ਸੋ ਜੀ।
ਪੰਜ ਸਾਲ ਪਹਿਲਾਂ ਸਾਡੀ ਯੂਨੀਅਨ ਜਿਹੜੀ ਚੱਲ ਚੁੱਕੀ ਹੈ ਤੇ ਅੱਜ ਫੇਰ ਮੀਟਿੰਗ ਦੇ ਵਿੱਚ ਮੁੜ ਮਤਾ ਪਾ ਕੇ ਸਾਰਿਆਂ ਦੀ VOTING ਦੇ ਨਾਲ ਉਹਦੇ ਵਿੱਚ ਜਿਹੜਾ ਮੈਨੂੰ ਪ੍ਰਧਾਨ ਚੁਣਿਆ ਗਿਆ।
ਸੋ ਮਲਕੀਤ ਜੀ, ਕਿੱਦਾਂ ਦੇਖਦੇ ਹੋ ਕਿ ਤੁਸੀਂ ਪੰਜ ਸਾਲ ਵੀ ਸੇਵਾ ਬੜੀ ਵਧੀਆ ਜਿਹੜੀ ਨਿਭਾਈ ਹੈ ਤੁਹਾਡੇ ਜਿਹੜੇ ਨਾਲ ਮੈਂਬਰ ਨੇ ਉਹਨਾਂ ਦੇ ਸਹਿਯੋਗ ਨਾਲ, ਤੇ ਅੱਗੋਂ ਵੀ ਐਸ ਕਰਕੇ ਤੁਹਾਨੂੰ ਉਹਨਾਂ ਨੇ ਫੇਰ ਜਿਹੜਾ ਹੈ ਪ੍ਰਧਾਨਗੀ ਦਾ ਸਿਹਰਾ ਤੁਹਾਡੇ ਸਿਰ ਲਾਇਆ?
ਵੇਖੋ, ਜਦੋਂ ਆਪਾਂ ਇੱਕ ਟੀਮ ਬਣਾ ਕੇ ਇੱਕ ਵਧੀਆ ਚੈਨਲ ਦੇ ਨਾਲ ਕੰਮ ਕਰਦੇ ਹਾਂ ਤੇ ਉਹ ਚੀਜ਼ ਦਾ ਰਿਜ਼ਲਟ ਜਿਹੜਾ ਉਹ ਵਧੀਆ ਆਉਂਦਾ।
ਜੀ ਜੀ।
ਮੇਰੇ ਨਾਲ ਜਿੰਨੇ ਵੀ ਮੇਰੇ ਅਹੁਦੇਦਾਰ ਸੀਗੇ, ਮੇਰੇ ਮੈਂਬਰ ਸਾਹਿਬਾਨ ਸੀਗੇ, ਅਸੀਂ ਜਿਹੜੇ ਵੀ ਕੰਮ ਕੀਤੇ ਆਪਣੀ ਸੁਸਾਇਟੀ ਦੇ ਨਾਲ ਨਾਲ ਅਸੀਂ ਜਿਹੜੇ ਕੋਈ ਮਾਤੜ ਪਰਿਵਾਰ ਉਹਨਾਂ ਨੂੰ ਨਾਲ ਲੈ ਕੇ ਚੱਲੇ ਹਾਂ, ਯੂਨੀਅਨ ਨੇ ਸੇਵਾ ਵੀ ਕੀਤੀ ਹੈ।
ਜੀ ਜੀ।
ਜੇ ਆਪਾਂ ਆਪਣੀ ਯੂਨੀਅਨ ਲਈ ਵੀ ਕੰਮ ਕੀਤੇ ਤੇ ਅਸੀਂ ਨਾਲ ਨਾਲ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੋਈ ਗਰੀਬ ਪਰਿਵਾਰ ਸੀ ਜਿਹਦੀ ਡੈਥ ਹੋ ਗਈ, ਉਹਦੀ ਵੀ ਆਪਾਂ ਜਾ ਕੇ ਮਾਲੀ ਤੌਰ ਤੇ ਵੀ ਜਿਹੜੀ ਸੇਵਾ ਕੀਤੀ ਆ। ਸੋ ਅੱਜ ਜਿਹੜਾ ਕੱਲ੍ਹ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀਗਾ, ਅੱਜ ਦੁਬਾਰੇ ਫੇਰ ਸਾਡੇ ਯੂਨੀਅਨ ਦੀ ਦੁਬਾਰੇ ਚੋਣ ਹੋਈ ਆ। ਸਾਡੀ ਪਹਿਲਾਂ ਜਿਹੜੀ ਯੂਨੀਅਨ ਸੀ ਉਹ ਬਟਾਲਾ ਸ਼ਹਿਰ ਦੀ ਸੀ, ਅੱਜ ਇਹਨੂੰ ਅਸੀਂ ਵੱਡੀ ਯੂਨੀਅਨ ਕਰਕੇ ਗੁਰਦਾਸਪੁਰ ਪੂਰੇ ਡਿਸਟ੍ਰਿਕਟ ਦੀ ਕਰਦੀ ਆ। ਸੋ ਇਸੇ ਤਰ੍ਹਾਂ ਹੀ ਜਿੱਦਾਂ ਪਹਿਲਾਂ ਹੀ ਯੂਨੀਅਨ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਤੇ ਇਦਾਂ ਹੀ ਆਉਣ ਵਾਲੇ ਸਮੇਂ 'ਚ ਕਰਦੀ ਰਹੂ।
ਸੋ ਸਿੰਘ ਸਾਹਿਬ, ਅਹ ਕੋਈ ਮੁਸ਼ਕਲਾਂ ਆਉਂਦੀਆਂ ਨੇ, ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਕਿ ਕੋਈ ਏਜੰਟਾਂ ਨੂੰ ਤੇ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ, ਉਹਦੇ ਵਿੱਚ ਕੀ ਵਿਚਾਰ ਕੀਤਾ ਗਿਆ ਅ, ਨਵੀਂ ਨ- ਰਣਨੀਤੀ 'ਚ?
ਵੇਖੋ, ਜਿਹੜੇ ਰਜਿਸਟਰਡ ਏਜੰਟ ਨੇ ਉਹਨਾਂ ਦੇ ਪ੍ਰੋਪਰ ਤਰੀਕੇ ਦੇ ਨਾਲ ਗੌਰਮੈਂਟ ਕੋਲ, ਪੰਜਾਬ ਗੌਰਮੈਂਟ ਦੇ ਕੋਲ ਜਿਹੜੇ ਡਾਕੂਮੈਂਟ ਨੇ, ਪ੍ਰਸ਼ਾਸਨ ਦੇ ਕੋਲ ਡਾਕੂਮੈਂਟ ਨੇ। ਤੇ ਜਿਹੜੇ ਫਰਾਡ ਬੰਦੇ ਕਰਦੇ ਨੇ ਉਹ ਕੀ ਕਰਦੇ ਕਿ ਉਹਨਾਂ ਕੋਲ ਨਾ ਤੇ ਕੋਈ ਲਾਇਸੈਂਸ ਆ, ਨਾ ਉਹਨਾਂ ਕੋਈ ਡਾਕੂਮੈਂਟ ਲਈ, ਨਾ ਕੁਛ ਆ। ਉਹ ਆਣ ਕੇ ਆਣ ਕੇ ਬਹਿੰਦੇ ਆ ਦੂਜੇ ਸ਼ਹਿਰ ਤੋਂ।
ਐਡ ਪਾ ਕੇ ਲੋਕਾਂ ਨੂੰ ਵੱਧ ਸੈਲਰੀ ਦਾ ਝਾਂਸਾ ਦੇ ਕੇ, ਬਾਹਰ ਜ਼ਿਆਦਾ ਕਮਾਈ ਦਾ ਝਾਂਸਾ ਦੇ ਕੇ ਤੇ ਉਹ ਫਰਾਡ ਕਰਕੇ ਚਲੇ ਜਾਂਦੇ ਆ। ਸੋ ਇਹ ਪ੍ਰਸ਼ਾਸਨ ਤੋਂ ਵੀ ਇਹ ਚੀਜ਼ ਦੀ ਮੰਗ ਕਰਦੇ ਆ ਕਿ ਜਦੋਂ ਕੋਈ ਬਾਹਰੋਂ ਆ ਕੇ ਬਿਨਾਂ ਲਾਇਸੈਂਸ ਤੋਂ ਕੋਈ ਦਫ਼ਤਰ ਖੋਲ੍ਹਦਾ, ਉਹਦੀ ਜਿਹੜੀ ਜਾਣਕਾਰੀ ਅਸੀਂ ਵੀ ਪ੍ਰਸ਼ਾਸਨ ਨੂੰ ਮੁਹੱਈਆ ਕਰਾਵਾਂਗੇ ਤੇ ਉਹਨਾਂ ਤੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਸੋ ਹੋਰ ਵੀ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਜੇ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਪ੍ਰਤਾਪ ਸਿੰਘ ਪੰਨੂ ਹੈ ਜੀ।
ਪ੍ਰਤਾਪ ਜੀ, ਤੁਹਾਨੂੰ ਵੀ ਅ, ਫੇਰ ਤੋਂ ਅ, ਨਿਯੁਕਤੀ ਪੱਤਰ ਦਿੱਤਾ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤੇ ਟੀਮ ਦਾ ਧੰਨਵਾਦ ਕਰਾਂਗਾ ਯੂਨੀਅਨ ਦਾ, ਜਿਨ੍ਹਾਂ ਨੇ ਦੁਬਾਰਾ ਪੰਜ ਸਾਲ ਦੀ ਸੇਵਾ ਨਿਭਾਉਣ ਤੋਂ ਬਾਅਦ ਮੈਨੂੰ ਫਿਰ ਦੁਬਾਰਾ ਮਾਣ ਬਖਸ਼ਿਆ ਔਰ ਸਪੈਸ਼ਲ ਸਹੀ ਤਰੀਕੇ ਨਾਲ ਚੋਣ ਕੀਤੀ ਗਈ ਆ।
ਜੀ।
ਚੋਣ ਦੇ ਵਿੱਚ ਸਾਨੂੰ ਦੁਬਾਰਾ ਮਾਣ ਬਖਸ਼ਿਆ, ਵਾਈਸ ਪ੍ਰੈਜ਼ੀਡੈਂਟ, ਵਾਈਸ ਪ੍ਰਧਾਨ ਮੈਨੂੰ ਯੂਨੀਅਨ ਦਾ ਫਿਰ ਬਣਾ ਦਿੱਤਾ ਗਿਆ। ਪਹਿਲਾਂ ਸਾਡੀ ਯੂਨੀਅਨ ਬਟਾਲਾ ਸੀ, ਹੁਣ ਗੁਰਦਾਸਪੁਰ ਦੇ ਵੀਰ ਟਰੈਵਲ ਏਜੰਟ ਵਿੱਚ ਮਰਜ ਹੋ ਕੇ ਇਹ ਯੂਨੀਅਨ ਡਿਸਟ੍ਰਿਕਟ ਲੈਵਲ ਤੇ ਗੁਰਦਾਸਪੁਰ ਦੀ ਯੂਨੀਅਨ ਬਣ ਗਈ ਹੈ। ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਕੁਝ ਸਮਾਜਿਕ ਕੰਮ ਵੀ ਆਪਾਂ ਕੀਤੇ ਹੋਏ ਨੇ। ਜੇ ਕਿਸੇ ਦੀ ਬਾਹਰ ਡੈਥ ਹੋ ਗਈ, ਕੁਝ ਇਹੋ ਜਿਹੇ ਕੇਸ ਸੀ, ਤਾਂ ਉਹਨਾਂ ਦੀ ਮਾਲੀ ਮਦਦ ਵੀ ਇਸ ਯੂਨੀਅਨ ਨੇ ਕੀਤੀ ਹੋਈ ਹੈ। ਕਿਸੇ ਏਜੰਟ ਦੀ ਕੋਈ ਮਾਲੀ ਮਦਦ ਦੀ ਲੋੜ ਪਈ ਹੈ ਤਾਂ ਉਹਦਾ ਵੀ ਸਾਥ ਪੂਰਾ ਦਿੱਤਾ ਵਾ। ਮੈਂ ਤੇ ਸਾਰਿਆਂ ਨੂੰ ਇਹੋ ਹੀ ਬੇਨਤੀ ਕਰੂੰਗਾ ਕਿ ਜਿਹੜੇ ਵੀਰ ਟਰੈਵਲ ਏਜੰਟੀ ਦਾ ਕੰਮ ਕਰਦੇ ਹੋ, ਬਕਾਇਦਾ ਲਾਇਸੈਂਸ ਲੈਣ। ਜੇ ਕਿਸੇ ਨੇ ਲਾਇਸੈਂਸ ਲੈਣਾ ਤੇ ਇਹ ਯੂਨੀਅਨ ਪੂਰਾ ਸਾਥ ਦੇਗੀ। ਲਾਇਸੈਂਸ ਬਣਾਉਣ ਦਾ ਪ੍ਰੋਸੈਸ ਕੀ ਆ, ਅਸੀਂ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਵਾਂਗੇ। ਇਹ ਤੋਂ ਬਾਅਦ ਮੈਂ ਫਿਰ ਇੱਕ ਵਾਰੀ ਨਵੇਂ ਕੁਛ ਦੋ ਅਹੁਦੇਦਾਰ ਇਸ ਯੂਨੀਅਨ ਦੇ ਪ੍ਰਧਾਨ ਤੋਂ ਉੱਪਰ ਚੇਅਰਮੈਨ ਦਾ ਅਹੁਦਾ ਸਾਡੇ ਤੋਂ ਵੱਡੇ ਸੀਨੀਅਰ ਸਰ ਸਰਦਾਰ ਸਤਨਾਮ ਸਿੰਘ ਜੀ ਦੀਨਾਨਗਰ ਵਾਲਿਆਂ ਨੂੰ ਚੇਅਰਮੈਨ ਸਾਹਿਬ ਨਿਯੁਕਤ ਕੀਤਾ ਗਿਆ ਵਾ।
ਸੋ ਅ, ਗੁਰਪ੍ਰਤਾਪ ਜੀ, ਲੱਗਦਾ ਨਹੀਂ ਕਿ ਟੀਮ ਹੁਣ ਵੱਡੀ ਹੋ ਗਈ ਹੈ? ਪਹਿਲਾਂ ਬਟਾਲਾ ਸੀਗਾ, ਹੁਣ ਗੁਰਦਾਸਪੁਰ ਜ਼ਿਲ੍ਹਾ ਹੋ ਗਿਆ।
ਵੇਖੋ ਜੀ, ਇਹਦੇ ਵਿੱਚ ਖੁਸ਼ੀ ਵਾਲੀ ਗੱਲ ਹੈ।
ਜੀ।
ਇਹ ਤੋਂ ਵੱਡੀ ਕੀ ਖੁਸ਼ੀ ਹੋ ਸਕਦੀ ਹੈ ਕਿ ਸਾਡੀ ਯੂਨੀਅਨ ਨੇ ਇੱਕ ਵੱਡਾ ਵਿਹੜਾ ਕੀਤਾ ਹੋਇਆ, ਸਾਡੇ ਨਾਲ ਹੋਰ ਵੀਰ ਜੁੜੇ ਹੋਏ ਨੇ ਤੇ ਸਾਰੇ ਹੀ ਬੰਦੇ ਬਹੁਤ ਵਧੀਆ ਕੰਮ ਕਰ ਰਹੇ ਨੇ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਉਹ ਵਧੀਆ ਹੀ ਰਹਿਣ। ਜਿਹੜੇ ਵੀਰ ਇਸ ਯੂਨੀਅਨ ਤੋਂ ਅਜੇ ਵਾਂਝੇ ਨੇ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਦਾ ਕਿ ਉਹ ਵੀ ਗੁਰਦਾਸਪੁਰ ਯੂਨੀਅਨ ਦੇ ਵਿੱਚ ਆਉਣ ਤੇ ਕੁਝ ਸਾਨੂੰ ਨਾਲ ਸਾਥ ਦੇਣ ਤੇ ਅਸੀਂ ਲੋਕਾਂ ਦਾ ਭਲਾ ਕਰ ਸਕੀਏ। ਧੰਨਵਾਦ ਜੀ।
ਸੋ ਹੋਰ ਵੀ ਮੈਂਬਰ ਨੇ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਚੇਅਰਮੈਨ ਸਾਹਿਬ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਸਤਨਾਮ ਸਿੰਘ ਹੈ ਜੀ, ਐਸਾ ਟੇਰਾ ਦੀ।
ਸਤਨਾਮ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਨੂੰ ਵੀ ਜਿਹੜਾ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਜੀ, ਸਾਰੀ ਯੂਨੀਅਨ ਦਾ ਧੰਨਵਾਦ ਜਿਹਨਾਂ ਨੇ ਮਾਣ ਬਖਸ਼ਿਆ ਮੈਨੂੰ ਚੇਅਰਮੈਨ ਦਾ ਕਰਕੇ।
ਜੀ
ਕੰਮ ਤੇ ਪਹਿਲੇ ਪਿਛਲੇ ਸਾਲ ਪੰਜ ਸਾਲਾਂ ਤੋਂ ਅਸੀਂ ਦੇਖ ਰਹੇ ਕਿ ਬਹੁਤ ਵਧੀਆ ਕੰਮ ਸੀਗਾ। ਮੇਰੀ ਜੁਆਇਨਿੰਗ ਤੇ ਅੱਜ ਨਵੀਂ ਹੈ, ਕੰਮ ਕਰਦਿਆਂ ਨੂੰ ਚਿਰ ਹੋ ਗਿਆ।
ਜੀ ਜੀ ਜੀ
ਇਹਨਾਂ ਨੇ ਉਹ ਕੰਮ ਕਰਦੇ ਚਿਰ ਨੂੰ ਪਿਛਲੇ ਰਿਕਾਰਡ ਨੂੰ ਵੇਖ ਕੇ ਜੀ ਮੈਨੂੰ ਮਨ ਨੂੰ ਮਾਣ ਬਖਸ਼ਿਆ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਯੂਨੀਅਨ ਦਾ। ਅੱਗੇ ਹੁਣ ਰਲ ਮਿਲ ਕੇ ਕਰਾਂਗੇ ਜੋ ਸੁਧਾਰ ਕੋ ਵਧੀਆ ਕੰਮ, ਜਾਣੀ ਕਿ ਸਮਾਜ ਵਿੱਚ ਜਿਹੜਾ ਚੰਗਾ ਕੰਮ ਹੋ ਸਕੇ ਉਹ ਕੰਮ ਕਰਾਂਗੇ। ਏਜੰਟੀ ਦੇ ਨਾਲ ਨਾਲ ਸਮਾਜ ਸੁਧਾਰ ਹੋਰ ਏਜੰਟੀ ਨੂੰ ਵਧੀਆ ਤਰੀਕੇ ਨਾਲ ਪੇਸ਼ ਕੀਤਾ ਜਾ ਸਕੇ, ਬਹੁਤ ਵਧੀਆ ਲੱਗਿਆ, ਮੀਟਿੰਗ ਹੋਈ ਹੈ, ਵਿਚਾਰ ਸੁਣੇ ਨੇ, ਬਹੁਤ ਹੀ ਵਧੀਆ ਵਿਚਾਰ ਨੇ। ਮੈਨੂੰ ਆਪ ਨੂੰ ਵੀ ਅੱਜ ਖੁਸ਼ੀ ਹੈ ਕਿ ਇਸੇ ਤਰੀਕੇ ਨਾਲ ਅਗਰ ਇਹ ਅ, ਸਾਡੀ ਯੂਨੀਅਨ ਚੱਲਦੀ ਰਹੀ ਤੇ ਠੀਕ ਹੈ, ਨਾਮਣਾ ਖੱਟਣਗੇ ਕਿ ਵਧੀਆ ਕੰਮ ਵੀ ਕਰ ਰਹੇ ਆ ਤੇ ਵਧੀਆ ਇਹਨਾਂ ਦਾ ਗਠਬੰਧਨ ਵੀ ਹੈਗਾ।
ਜੀ।
ਧੰਨਵਾਦ।
ਸੋ ਗੱਲਬਾਤ ਕਰਦੇ ਆ ਜੀ, ਮੈਂਬਰ ਹੋਰ ਵੀ ਮੌਜੂਦ ਨੇ, ਕੀ ਕਹਿਣਾ ਉਹਨਾਂ ਦਾ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈਪੀ ਹੈ ਜੀ।
ਜੀ, ਤੁਹਾਡਾ ਕੀ ਅਹੁਦਾ ਜੀ? ਤੁਸੀਂ ਵੀ ਦੱਸੋ ਸਾਡੇ ਦਰਸ਼ਕਾਂ
ਮੇਰਾ ਅਹੁਦਾ ਜੀ ਮੀਡੀਆ ਐਡਵਾਈਜ਼ਰ ਦਾ। ਮੈਨੂੰ ਇਹਨਾਂ ਨੇ ਮਾਣ ਬਖਸ਼ਿਆ, ਮੇਰੀ ਯੂਨੀਅਨ ਨੇ, ਮੇਰੇ ਇਹਨਾਂ ਭਰਾਵਾਂ ਨੇ।
ਜੀ।
ਤੇ ਮੈਂ ਇੱਕ ਮੀਡੀਆ ਐਡਵਾਈਜ਼ਰ ਹੋਣ ਦੇ ਨਾਤੇ ਆਪਣੇ ਇਹਨਾਂ ਦੀ ਪੂਰੀ ਆਪਣੀ ਟੀਮ ਨਾਲ ਇੱਕ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੱਲੀਆਂ ਏਜੰਟੀ ਲੈਣ ਦੀਆਂ ਮੁਸ਼ਕਲਾਂ ਨਹੀਂ, ਜੋ ਵੀ ਸਾਡੇ ਕੋਈ ਸਮਾਜਿਕ ਸੋਸ਼ਲ ਮੀਡੀਆ ਤੇ ਜਾਂ ਸੋਸ਼ਲ ਵਰਕਰ ਦਾ ਕੰਮ ਕਰਨ ਵਾਲੇ, ਜਿਸ ਤਰ੍ਹਾਂ ਕਿ ਪੰਜਾਬ ਤੇ ਕੋਈ ਆਫਤ ਆ ਜਾਂਦੀ ਹੈ, ਇੰਡੀਆ ਤੇ ਕੋਈ ਆਫਤ ਆ ਜਾਂਦੀ ਹੈ, ਅਸੀਂ ਉਹਦੇ ਵਿੱਚ ਵੀ ਯੋਗਦਾਨ ਪਾਵਾਂਗੇ ਔਰ ਪੰਜਾਬ ਸਰਕਾਰ ਦਾ, ਸੈਂਟਰ ਗਵਰਨਮੈਂਟ ਦਾ ਮੋਢੇ ਨਾਲ ਮੋਢਾ ਜੋੜ ਕੇ ਮਦਦ ਕਰਾਂਗੇ।
ਜੀ। ਹੈਪੀ ਜੀ, ਜ਼ਿਆਦਾਤਰ ਏਜੰਟਾਂ ਨੂੰ ਮਾੜੇ ਹੀ ਕਹਿੰਦੇ ਨੇ, ਪਰ ਤੁਹਾਡੀ ਯੂਨੀਅਨ ਵੱਲ ਵੇਖ ਕੇ ਕਿ ਤੁਸੀਂ ਬੜੇ ਬੜੇ ਚੰਗੇ ਕੰਮ ਵੀ ਕੀਤੇ ਨੇ, ਮਾੜਾ ਕਿਉਂ ਕਹਿੰਦੇ ਨੇ, ਕੀ ਗੱਲ?
ਸਰ ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਅੱਜ ਅਗਰ ਪੰਜਾਬ ਨੇ ਡਿਵੈਲਪਮੈਂਟ ਕੀਤੀ ਆ ਤੇ ਅੱਸੀ ਪਰਸੈਂਟ ਰੋਲ ਏਜੰਟਾਂ ਦਾ ਵਾ ਉਹਦੇ ਵਿੱਚ, ਉਹਨਾਂ ਨੂੰ ਇਸ ਚੀਜ਼ ਕੰਮ ਆ।
ਜੀ।
ਜੇ ਅੱਜ ਕੋਈ ਬੰਦਾ ਅਮਰੀਕਾ ਗਿਆ, ਕੈਨੇਡਾ ਗਿਆ, ਅਰਬ ਕੰਟਰੀਆਂ ਜਿਵੇਂ ਦੁਬਈ, ਕਤਰ, ਕੁਵੈਤ, ਮਸਕਟ ਗਿਆ, ਤਾਂ ਉਹ ਇੱਕ ਏਜੰਟ ਹੀ ਆ ਜਿਹੜੇ ਇਹਨਾਂ ਨੂੰ ਭੇਜ ਰਹੇ।
ਜੀ।
ਤੇ ਇਹ ਇੱਕ ਇਹਨਾਂ ਨੇ ਬਦਨਾਮ ਕਰਨ ਦਾ ਟੀਚਾ ਸੇ ਫੜਿਆ ਹਰ ਇੱਕ ਬੰਦੇ ਦੇ। ਵੇਖੋ, ਬੰਦੇ ਇਹ ਪ੍ਰੋਬਲਮਾਂ, ਲੋਕੀ ਬਾਹਰ ਜਾਂਦੇ ਆ, ਘਰ ਦੀ ਪ੍ਰੋਬਲਮ ਪੈ ਜਾਂਦੀ ਹੈ ਜਾਂ ਕੋਈ ਬੰਦਾ ਵਾਪਸ ਆ ਜਾਂਦਾ, ਉਹ ਇੱਕ ਤਾਂ ਸਾਨੂੰ ਟਾਰਗੇਟ ਕੀਤਾ ਜਾਂਦਾ ਉਸ ਚੀਜ਼ ਨੂੰ। ਇਹ ਇਹਦਾ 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 ਸਾਹਮਣਾ ਕਰਨਾ ਪੈਂਦਾ ਵਾ, ਕਿਉਂਕਿ ਦੇਖੋ, ਇੱਕ ਨਾ ਛਵੀ ਬਣੀ ਹੁੰਦੀ ਹੈ ਕਿ ਇੱਕ ਬੰਦਾ ਆਥੋਰਾਈਜ਼ ਕੀਤਾ ਹੋਇਆ ਵਾ ਪੰਜਾਬ ਗਵਰਨਮੈਂਟ ਨੇ, ਸੈਂਟਰ ਗਵਰਨਮੈਂਟ ਨੇ, ਹਨਾ।
ਜੀ।
ਤੇ ਮੈਂ ਸਾਰੇ ਲੋਕਾਂ ਨੂੰ, ਜਿੰਨੇ ਮੇਰੇ ਵੀਰ ਬਾਹਰ ਜਾਣ ਦੇ ਚਾਹਵਾਨ, ਉਹਨਾਂ ਨੂੰ ਇੱਕ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਤੁਸੀਂ ਕਿਤੇ ਵੀ ਅਪਲਾਈ ਕਰੋ, ਕਿਤੇ ਵੀ ਅਪਲਾਈ ਕਰੋ, ਪਰ ਉਸ ਤੋਂ ਪਹਿਲਾਂ ਉਸ ਬੰਦੇ ਦਾ ਸਟੇਟਸ ਜ਼ਰੂਰ ਚੈੱਕ ਕਰੋ ਕਿ ਇਹ ਆਥੋਰਾਈਜ਼ ਹੈਗਾ, ਇਹਨੂੰ ਪੰਜਾਬ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਨੇ ਕੋਈ ਲਾਇਸੈਂਸ ਦਿੱਤਾ ਹੈਗਾ ਇਸ ਚੀਜ਼ ਵਾਸਤੇ। ਅਸੀਂ ਫਸਦੇ ਕਿੱਥੇ ਆ? ਜਦੋਂ ਅਸੀਂ ਅਨਆਥੋਰਾਈਜ਼ ਬੰਦੇ ਕੋਲ ਬਾਹਰ ਜਾਣ ਵਾਸਤੇ ਅਪਲਾਈ ਕਰਦੇ ਹਾਂ। ਧੰਨਵਾਦ ਜੀ।
ਜੀ, ਹੋਰ ਵੀ ਮੌਜੂਦ ਨੇ, ਬੜੇ ਸੂਝਵਾਨ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਉਹ ਕੋਈ ਵੀ ਗੱਲ ਕਰਦੇ ਨੇ ਜਾਂ ਕੋਈ ਵੀ ਕੰਮ ਕਰਦੇ ਨੇ, ਸੋਚ ਸਮਝ ਕੇ, ਜਾਂਚ ਪਰਖ ਕੇ ਹੀ ਕਰਦੇ ਨੇ। ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਣਜੀਤ ਸਿੰਘ, ਐਮਡੀ ਗਲੋਬਲ ਵਿਜ਼ਨ ਬਟਾਲਾ ਔਰ ਜੁਆਇੰਟ ਸੈਕਟਰੀ ਮੈਂ ਵੈਲਫੇਅਰ ਸੋਸਾਇਟੀ ਜਿਹੜੀ ਹੈ ਗੁਰਦਾਸਪੁਰ ਦੀ ਸਾਡੀ ਬਣੀ ਹੈ, ਉਹਦਾ ਜੁਆਇੰਟ ਸੈਕਟਰੀ ਹਾਂ।
ਜੀ। ਸੋ ਕੀ ਕਹਿਣਾ ਚਾਹੁੰਦੇ ਹੋ, ਅੱਜ ਫੇਰ ਪੰਜ ਸਾਲ ਸੇਵਾ ਨਿਭਾਈ ਹੈ ਤੁਹਾਡੇ ਸਾਰੇ ਮੈਂਬਰਾਂ ਨੇ ਤੇ ਅੱਜ ਫੇਰ ਅਹੁਦਾ ਦਿੱਤੇ ਗਏ, ਕੀ ਕਹਿਣਾ?
ਮੈਂ ਕਿਹਾ ਅਸੀਂ ਪੰਜ ਸਾਲ ਤੋਂ ਬੜੇ ਏਜੰਟਾਂ ਦੇ ਜੋ ਮਸਲੇ ਪੈਦਾ ਹੋਏ, ਅਸੀਂ ਉਹਨਾਂ ਨੂੰ ਹੱਲ ਕੀਤਾ, ਨਾਲ ਜਾ ਕੇ ਨਿਬੇੜਿਆ ਵਾ ਔਰ ਜਿਹੜੀਆਂ ਵੀ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਸਾਹਮਣਾ ਕਰਨਾ ਪਿਆ, ਅਸੀਂ ਉਹਨਾਂ ਦਾ ਸਾਥ ਦਿੱਤਾ।
ਜੀ।
ਜੇ ਕਿਸੇ ਨੇ ਲਾਇਸੈਂਸ ਬਣਾਉਣਾ, ਉਹਦੇ ਵਿੱਚ ਮਦਦ ਕੀਤੀ ਆ।
ਜੀ
ਔਰ ਅੱਜ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ, ਜਿਹੜੇ ਵੀ ਵੀਰ ਭਰਾ ਕੋਲ ਲਾਇਸੈਂਸ ਜਾਂ ਨਹੀਂ ਹੈਗਾ, ਜਾਂ ਕੋਈ ਲਾਇਸੈਂਸ ਬਣਾਉਣ 'ਚ ਮਦਦ ਚਾਹੁੰਦਾ, ਜਾਂ ਕੋਈ ਟੈਕਸ ਭਰਨ 'ਚ ਜਾਂ ਜੀਐਸਟੀ ਨੰਬਰ ਲੈਣ 'ਚ, ਕੁਛ ਵੀ ਕਿਸੇ ਤਰ੍ਹਾਂ ਦਾ ਵੀ ਡਾਕੂਮੈਂਟੇਸ਼ਨ ਜਿਹੜੀ ਆ ਸਮੱਸਿਆ ਜਿਹੜੀ ਆ ਰਹੀ ਏਜੰਟਾਂ ਨੂੰ, ਉਹਦੇ ਬਾਰੇ ਕੋਈ ਜਾਣਕਾਰੀ ਚਾਹੁੰਦਾ, ਸਾਡੇ ਨਾਲ ਆ ਕੇ ਮਿਲ ਸਕਦਾ, ਅਸੀਂ ਉਹਦੀ ਪੂਰੀ ਮਦਦ ਕਰਾਂਗੇ। ਇਸ ਤੋਂ ਇਲਾਵਾ ਅਸੀਂ ਸਮਾਜ ਸੇਵਾ ਵੀ ਕਾਫੀ ਕੀਤੀ ਆ।
ਇੱਕ ਦੋ ਏਜੰਟਾਂ ਨੂੰ ਪਿੱਛੇ ਜੀ ਥੋੜ੍ਹਾ ਜਿਹਾ ਟ੍ਰੈਜਡੀ ਵਗੈਰਾ ਹੋ ਗਈ, ਉਹਨਾਂ ਦੇ ਘਰ ਜਾ ਕੇ ਆਪਾਂ ਉਹਨਾਂ ਦੀ ਮਦਦ ਕੀਤੀ ਆ। ਤੇ ਬਾਕੀ ਮੈਂ ਸਾਰੇ ਵੀਰਾਂ ਨੂੰ ਕਹਾਂਗਾ, ਵਧੀਆ ਕੰਮ ਕਰੋ, ਸਾਫ਼ ਸੁਥਰਾ ਕੰਮ ਕਰੋ ਜੀ। ਧੰਨਵਾਦ ਜੀ।
ਸੋ ਹੋਰ ਵੀ ਮੈਂਬਰ ਮੌਜੂਦ ਨੇ, ਗੱਲਬਾਤ ਕਰਾਂਗੇ ਕੀ ਕਹਿਣਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜੰਟ ਸਿੰਘ।
ਤੁਹਾਨੂੰ ਕੀ ਅਹੁਦਾ ਦਿੱਤਾ ਗਿਆ ਜੀ?
ਮੈਂ ਇਹਨਾਂ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ ਯੂਨੀਅਨ ਦਾ।
ਸੀ ਅੱਗੇ ਅੱਗੇ ਵੀ ਤੁਹਾਨੂੰ ਇਹੋ ਹੀ ਅਹੁਦਾ ਸੀਗਾ?
ਜੀ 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 ਹਾਂ, ਹੁਣ ਯੂਨੀਅਨ ਨੇ ਫਿਰ VOTING ਹੋਈ ਹੈ ਤੇ ਮੈਨੂੰ ਸਿਲੈਕਟ ਕੀਤਾ। ਮੈਂ ਸਾਰੀ ਯੂਨੀਅਨ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ as a senior vice president choose ਕੀਤਾ ਵਾ। ਇੱਕ ਹੈ ਕਿ ਅੱਜ ਦੁਬਾਰਾ ਯੂਨੀਅਨ ਹੋਣ ਦੇ ਕਰਕੇ ਜੋ ਇਲੀਗਲ ਏਜੰਟਸ ਆ, ਉਹਨਾਂ ਨੂੰ ਨੱਥ ਪਏਗੀ।
ਜੀ।
ਤੇ ਬਾਕੀ ਅੱਜ ਏਜੰਡਾ ਇਹੋ ਹੀ ਆਪਣੀ ਯੂਨੀਅਨ ਦਾ ਰਿਹਾ ਕਿ ਜਿੰਨੇ ਵੀ ਇਲੀਗਲ ਏਜੰਟਸ ਆ, ਉਹਨਾਂ ਨੂੰ ਨੱਥ ਪਾਉਣੀ ਆ, ਕਿਉਂਕਿ ਜਿਹੜੇ ਇਲੀਗਲ ਏਜੰਟਸ ਆ, ਜਿਹੜੇ ਚੰਗਾ ਕੰਮ ਕਰਦੇ ਆ, ਉਹਨਾਂ ਦਾ ਵੀ ਮੱਚ ਮਾਰ ਦਿੰਦੇ ਆ। ਤੇ ਮੇਨ ਸਾਡਾ ਇਹੋ ਏਜੰਡਾ ਰਹੇਗਾ ਕਿ ਸਾਫ਼ ਸੁਥਰਾ ਕੰਮ ਕੀਤਾ ਜਾਏ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਉਪਰਾਲਾ ਹੈ ਯੂਨੀਅਨ ਦਾ। ਛੋਟੀ ਯੂਨੀਅਨ ਸੀਗੀ ਪਰ ਹੁਣ ਵੱਡੀ ਹੋ ਗਈ ਹੈ। ਕਿਤੇ ਨਾ ਕਿਤੇ ਜਿਹੜੇ ਬਿਨਾਂ ਲਾਇਸੈਂਸ ਤੋਂ ਕੰਮ ਕਰਦੇ ਨੇ, ਉਹਨਾਂ ਕਰਕੇ ਜਿਹੜਾ ਹੈ ਸਾਡੀ ਵੀ ਛਵੀ ਖਰਾਬ ਹੁੰਦੀ ਹੈ। ਸੋ ਲਾਇਸੈਂਸ ਹੋਲਡਰ ਦੀ ਜਾਂਚ ਪੜਤਾਲ ਕਰਕੇ ਫੇਰ ਹੀ ਏਜੰਟ ਕੋਲ ਜਾਓ, ਫੇਰ ਹੀ ਉਹਨੂੰ ਡਾਕੂਮੈਂਟ ਦਿਓ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਬਾਅਦ ਚ ਪ੍ਰੋਬਲਮ ਨਾ ਆਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਅਮੇਜ਼ਿੰਗ ਟੀਵੀ ਯੂਐਸਏ, ਲੱਕੀ ਰਾਜਪੂਤ, ਗੁਰਦਾਸਪੁਰ।